ਇਸ ਵਾਰੀ ਕਿੱਥੇ ਕਿੱਥੇ ਜਿਹੜੀ ਯਾਤਰਾ ਜਾ ਰਹੀ ਹੈ ਤੇ ਕਿਸ ਤਰੀਕੇ ਨਾਲ ਜਿਹੜੀ ਸਾਰੀ ਵਿਵਸਥਾ ਰਹੂਗੀ, ਉਹ ਸਾਡੇ ਨਾਲ ਸਾਂਝੀ ਕਰੋ।
ਇਸ ਵਾਰ ਸਰ ਸਭ ਤੋਂ ਪਹਿਲੀ ਯਾਤਰਾ ਜਿਹੜੀ ਸਾਡੀ ਜੂਨ ਦੇ ਵਿੱਚ ਜਾ ਰਹੀ ਹੈ, ਵੀਹ ਜੂਨ ਨੂੰ ਜਾ ਰਹੀ ਹੈ ਸਾਲਾਸਰ ਬਾਲਾ ਜੀ, ਖਾਟੂ ਸ਼ਾਮ ਔਰ ਇੱਛਾ ਪੂਰਨ ਬਾਲਾ ਜੀ। ਇਸ ਤੋਂ ਬਾਅਦ ਜਿਹੜੀ ਯਾਤਰਾ ਉਹ ਸਾਡੀ ਰਹੇਗੀ ਛੱਬੀ ਜੂਨ ਦੀ, ਉਹ ਵਰਿੰਦਾਵਨ ਧਾਮ ਦੀ ਰਹੇਗੀ। ਉਹ ਚਾਰ ਦਿਨਾਂ ਦੀ ਯਾਤਰਾ ਰਹਿੰਦੀ ਹੈ ਸਾਡੀ। ਡੀਲਕਸ ਬੱਸਿਸ ਰਹਿੰਦੀਆਂ, ਟੂ ਬਾਏ ਟੂ ਬੱਸਿਸ ਹੁੰਦੀਆਂ ਵੋਲਵੋ। ਉਸ ਤੋਂ ਬਾਅਦ ਉੱਥੇ ਦੀ ਸਟੇ ਹੈ ਜਿਹੜੀ, ਉਹ ਫੈਮਿਲੀ ਵਾਈਜ਼ ਰਹਿੰਦੇ ਆ ਰੂਮ ਸਾਰੇ, ਬੜੇ ਅੱਛੇ ਰੂਮਸ ਹੁੰਦੇ ਆ, ਲਗਜ਼ਰੀ ਰੂਮ ਹੁੰਦੇ ਸਾਲਾਸਰ ਬਾਲਾ ਜੀ। ਕੋਈ ਅਨਨੋਨ ਬੰਦਿਆਂ ਨੂੰ ਲੈ ਕੇ ਨਹੀਂ ਜਾਂਦੇ, ਸਾਰੇ ਫੈਮਿਲੀ ਵਾਲਾ ਮਾਹੌਲ ਹੁੰਦਾ ਬੱਸ ਦਾ ਅਤੇ ਸਿੰਗਲ ਸੀਟਸ ਹੁੰਦੀਆਂ ਨੇ, ਉਹ ਫੈਮਿਲੀ ਵਾਈਜ਼ ਹੀ ਰੂਮਸ ਰਹਿੰਦੇ ਆ।
ਫੂਡ ਦੀ ਫੈਸਿਲਿਟੀ ਹੁੰਦੀ ਹੈ, ਉਹ ਸਾਡੀ ਆਲਮੋਸਟ ਸਾਡੀ ਆਪਣਾ ਵਧੀਆ ਰੈਸਟੋਰੈਂਟਸ ਦੇ ਵਿੱਚ ਜਾਂ ਜਿੱਥੇ ਅਸੀਂ ਰੁਕਦੇ ਹਾਂ, ਉੱਥੇ ਸਾਰੀ ਪ੍ਰੋਵਾਈਡ ਕੀਤੀ ਜਾਂਦੀ ਹੈ। ਫੂਡ ਸਾਰਾ ਸਾਤਵਿਕ ਹੁੰਦਾ, ਵਿਦਆਊਟ ਅਨੀਅਨ ਗਾਰਲਿਕ ਹੁੰਦਾ। ਮਥੁਰਾ ਦੇ ਵਿੱਚ ਗੋਕੁਲ, ਰਮਨ ਰੇਤੀ, ਚਿੰਤਾਮਨ ਮਹਾਦੇਵ, ਰਾਧਾ ਰਾਣੀ ਦਾ ਜਨਮ ਸਥਾਨ ਰਾਵਲ, ਉੱਥੇ ਸਾਰੇ ਪਾਸੇ ਹੋ ਕੇ ਆਉਂਦੇ। ਥਰਡ ਡੇ ਅਸੀਂ ਹੋਟਲ ਜਿੱਦਾਂ ਚੈੱਕ ਆਊਟ ਕਰਦੇ ਹਾਂ ਸੁਬਹ, ਉੱਥੋਂ ਦੀ ਫਿਰ ਆਪਣਾ ਗੋਵਰਧਨ ਚਲੇ ਜਾਂਦੇ। ਗੋਵਰਧਨ ਤੋਂ ਬਾਅਦ ਫਿਰ ਬਰਸਾਨਾ, ਬਰਸਾਨਾ ਤੋਂ ਨੰਦਗਾਂਵ ਹੁੰਦੇ ਹੋਏ ਫਿਰ ਸਾਡੀ ਵਾਪਸੀ ਹੁੰਦੀ ਲੁਧਿਆਣਾ।
ਪਹਿਲਾਂ ਤਾਂ ਰਾਤ ਨੂੰ ਇੱਥੋਂ ਜਦੋਂ ਨਿਕਲਦੇ ਆ, ਉਦੋਂ ਹੀ ਸਾਰੇ ਰਾਧਾ ਨਾਮ ਦੇ ਵਿੱਚ ਡੁੱਬੇ ਰਹਿੰਦੇ ਆ, ਨੱਚਦੇ ਟੱਪਦੇ ਜਾਂਦੇ ਆ ਸਾਰੀ ਸੰਗਤ। ਉੱਥੇ ਪਹੁੰਚ ਕੇ ਨਾਲ ਹੀ ਹਰੇਕ ਨੂੰ ਹੁੰਦਾ ਕਿ ਅਸੀਂ ਬਸ ਨਹਾ ਧੋ ਕੇ ਫਟਾਫਟ ਦਰਸ਼ਨਾਂ ਲਈ ਨਿਕਲੀਏ। ਅਸੀਂ ਜਦੋਂ ਸ਼ੁਰੂ ਕੀਤਾ, ਸਾਨੂੰ ਤਾਂ ਇਹ ਸੀ ਕਿ ਚਲੋ ਇੱਕ ਅੱਧੀ ਯਾਤਰਾ ਜਾ ਰਹੀ ਆ ਤੇ ਬਹੁਤ ਆ, ਤੇ ਪਰਮਾਤਮਾ ਦੀ ਕਿਰਪਾ ਨਾਲ ਅੱਜ ਡੇਢ ਸਾਲ ਦੋ ਸਾਲ ਹੋਣ ਲੱਗੇ ਆ ਤੇ ਬੜੇ ਵਧੀਆ ਟੂਰਸ ਰਹਿ ਰਹੇ ਆ, ਪੋਜ਼ੀਟਿਵ ਰਿਸਪੌਂਸ ਆ ਰਿਹਾ ਪਬਲਿਕ ਤੋਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਸ਼੍ਰੀ ਬਾਲਾ ਯਾਤਰਾ ਪਰਿਵਾਰ ਵੱਲੋਂ ਇੱਕ ਵਾਰੀ ਫਿਰ ਤੋਂ ਜਿਹੜਾ ਕੀ ਹੈ ਯਾਤਰਾ ਦਾ ਸਿਲਸਿਲਾ ਜਿਹੜਾ ਕਿ ਸ਼ੁਰੂ ਹੋ ਚੁੱਕਾ ਹੈ। ਗਰਮੀ ਦੀ ਛੁੱਟੀਆਂ ਜਿ- ਜਿਵੇਂ ਕਿ ਆ ਚੁੱਕੀਆਂ ਹੋਈਆਂ ਨੇ ਤੇ ਬੱਚਿਆਂ ਨੂੰ ਹੁੰਦਾ ਵੀ ਅਸੀਂ ਘੁੰਮਣ ਜਾਈਏ, ਪਰ ਹੁਣ ਇਸ ਵਾਰੀ ਜਿਵੇਂ ਕਿ ਰਿਲੀਜੀਅਸ ਯਾਤਰਾ ਤੁਸੀਂ ਘੁੰਮਣ ਜਾਓ, ਜਿਵੇਂ ਕਿ ਵਰਿੰਦਾਵਨ ਧਾਮ ਹੋ ਗਿਆ, ਸ਼੍ਰੀ ਬਾਲਾ ਜੀ ਯਾਤਰਾ ਹੋ ਗਈ। ਸਾਡੇ ਨਾਲ ਪੰਕਜ ਜੀ ਤੇ ਸ਼ਿਵਮ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਰ, ਇਸ ਵਾਰੀ ਕਿੱਥੇ ਕਿੱਥੇ ਜਿਹੜੀ ਯਾਤਰਾ ਜਾ ਰਹੀ ਹੈ ਤੇ ਕਿਸ ਤਰੀਕੇ ਨਾਲ ਜਿਹੜੀ ਸਾਰੀ ਵਿਵਸਥਾ ਰਹੂਗੀ, ਉਹ ਸਾਡੇ ਨਾਲ ਸਾਂਝੀ ਕਰੋ।
ਇਸ ਵਾਰ ਸਰ ਸਭ ਤੋਂ ਪਹਿਲੀ ਯਾਤਰਾ ਜਿਹੜੀ ਸਾਡੀ ਜੂਨ ਦੇ ਵਿੱਚ ਜਾ ਰਹੀ ਹੈ, ਵੀਹ ਜੂਨ ਨੂੰ ਜਾ ਰਹੀ ਹੈ ਸਾਲਾਸਰ ਬਾਲਾ ਜੀ, ਖਾਟੂ ਸ਼ਾਮ ਔਰ ਇੱਛਾ ਪੂਰਨ ਬਾਲਾ ਜੀ। ਇਹ ਵੀਹ ਜੂਨ ਦੀ ਯਾਤਰਾ ਰਹੇਗੀ, ਤੇਈ ਜੂਨ ਦੀ ਵਾਪਸੀ ਰਹੇਗੀ। ਇਹ ਜਿਵੇਂ ਹਰ ਮਹੀਨੇ ਦੀ ਯਾਤਰਾ ਹੁੰਦੀ ਹੈ ਸਾਡੀ, ਇਹ ਇਹ ਤਿੰਨ ਦਿਨਾਂ ਦੀ ਯਾਤਰਾ ਹੁੰਦੀ ਹੈ, ਇੱਕ ਦਿਨ ਦਾ ਸਟੇ ਹੁੰਦਾ ਵਿੱਚ ਸਾਲਾਸਰ ਬਾਲਾ ਜੀ ਦਾ। ਅਤੇ ਇਸ ਤੋਂ ਬਾਅਦ ਜਿਹੜੀ ਯਾਤਰਾ ਉਹ ਸਾਡੀ ਰਹੇਗੀ ਛੱਬੀ ਜੂਨ ਦੀ, ਉਹ ਵਰਿੰਦਾਵਨ ਧਾਮ ਦੀ ਰਹੇਗੀ। ਉਹ ਚਾਰ ਦਿਨਾਂ ਦੀ ਯਾਤਰਾ ਰਹਿੰਦੀ ਹੈ ਸਾਡੀ ਅਤੇ ਉਹ ਛੱਬੀ ਜੂਨ ਨੂੰ ਜਾ ਕੇ ਸਾਡਾ ਤੀਹ ਜੂਨ ਦੀ ਵਾਪਸੀ ਹੋਏਗੀ। ਸੋ ਜਿੰਨੇ ਵੀ ਸੀਟਸ ਆਪਣੀਆਂ ਬੁੱਕ ਕਰਵਾਉਣਾ ਚਾਹੁੰਦੇ ਆ ਤਾਂ ਉਹ ਜਲਦੀ ਤੋਂ ਜਲਦੀ ਆਪਣੀ ਸੀਟਸ ਬੁੱਕ ਕਰਵਾ ਲਓ।
ਜਿਵੇਂ ਸਭ ਤੋਂ ਪਹਿਲਾਂ ਗੱਲ ਕੀਤੀ ਕਿ ਜਿਹੜੇ ਇੱਛਾ ਪੂਰਤੀ ਬਾਲਾ ਜੀ ਤੇ ਸਾਲਾਸਰ ਧਾਮ ਜਿਹੜੀ ਕਿ ਯਾਤਰਾ ਜਾਊਗੀ ਵੀਹ ਜੂਨ ਨੂੰ, ਤੇ ਉਸ ਦੀ ਵਿਵਸਥਾ ਕਿਸ ਤਰੀਕੇ ਨਾਲ ਰਹੇਗੀ, ਕੀ ਕੀ ਜਿਹੜੀ ਸਹੂਲੀਅਤ ਹੈ ਯਾਤਰਾ ਜਿਹੜੀ ਯਾਤਰਾ ਨਿਵਾਸੀਆਂ ਨੂੰ ਮਿਲੂਗੀ ਉੱਥੇ?
ਉਸ ਦੀ ਵਿਵਸਥਾ ਦੇਖੋ, ਹਰ ਮਹੀਨੇ ਜਿਹੜੇ ਯਾਤਰੀ ਜਾਂਦੇ ਉਹਨਾਂ ਨੂੰ ਪਤਾ ਡੀਲਕਸ ਬੱਸਿਸ ਰਹਿੰਦੀਆਂ, ਟੂ ਬਾਏ ਟੂ ਬੱਸਿਸ ਹੁੰਦੀਆਂ ਵੋਲਵੋ।
ਉਸ ਤੋਂ ਬਾਅਦ ਉੱਥੇ ਦੀ ਸਟੇਅ ਹੈ ਜਿਹੜੀ, ਉਹ ਫੈਮਿਲੀ ਵਾਈਜ਼ ਰਹਿੰਦੇ ਆ ਰੂਮ ਸਾਰੇ, ਬੜੇ ਅੱਛੇ ਰੂਮਸ ਹੁੰਦੇ ਆ, ਲਗਜ਼ਰੀ ਰੂਮ ਹੁੰਦੇ ਸਾਲਾਸਰ ਬਾਲਾ ਜੀ। ਉਹ ਪਰ ਫੈਮਿਲੀ ਅਸੀਂ ਸਿੰਗਲ ਸੀਟਸ ਵੈਸੇ ਅਵੋਇਡ ਕਰਦੇ ਹਾਂ ਕਿ ਕੋਈ ਅਨਨੋਨ ਬੰਦਿਆਂ ਨੂੰ ਲੈ ਕੇ ਨਹੀਂ ਜਾਂਦੇ, ਸਾਰੇ ਫੈਮਿਲੀ ਵਾਲਾ ਮਾਹੌਲ ਹੁੰਦਾ ਬੱਸ ਦਾ ਅਤੇ ਸਿੰਗਲ ਸੀਟਸ ਹੁੰਦੀਆਂ ਨਹੀਂ, ਉਹ ਫੈਮਿਲੀ ਵਾਈਜ਼ ਹੀ ਰੂਮਸ ਰਹਿੰਦੇ ਆ। ਅੱਛਾ ਖਾਣ ਪੀਣ ਦਾ ਅਰੇਂਜਮੈਂਟ ਹੁੰਦਾ, ਸਾਰਾ ਸਾਡੇ ਵੱਲੋਂ ਹੀ ਹੁੰਦਾ ਅਰੇਂਜਮੈਂਟ। ਅਤੇ
ਆਪਾਂ ਦੇਖਦੇ ਹਾਂ ਵੀ ਅ, ਜਿਵੇਂ ਕਈ ਯਾਤਰਾ ਲੈ ਕੇ ਜਾਂਦੇ ਨੇ, ਉਹ ਆਪ ਆਪਣਾ ਸਟੇ ਕਰਦੇ ਕਿਤੇ, ਸਾਰੀ ਕੁਕਿੰਗ ਕਰਦੇ, ਪਰ ਤੁਹਾਡੇ ਵੱਲੋਂ ਜਿਹੜੀ ਸਾਰੀ ਫੂਡ ਦੀ ਅ, ਜਿਹੜੀ ਹੁੰਦੀ ਹੈ ਫੈਸਿਲਿਟੀ ਹੁੰਦੀ ਆ, ਹੋਟਲ ਦੇ ਵਿੱਚ ਹੁੰਦੀ ਆ ਜਾਂ ਕਿਸੇ ਵਧੀਆ ਰੈਸਟੋਰੈਂਟ ਦੇ ਵਿੱਚ ਹੁੰਦੀ ਆ, ਉਹਨੂੰ ਕਿਸ ਤਰੀਕੇ ਨਾਲ ਮੀਨਸ ਜਿਹੜੇ ਸੰਗਤ ਆ ਉਹ ਪਸੰਦ ਕਰਦੀ ਹੈ?
ਅ, ਜੈ ਸ਼੍ਰੀ ਰਾਧੇ ਜੀ। ਅ, ਜਿਹੜੀ ਸਾਡੇ ਵੱਲੋਂ ਫੂਡ ਦੀ ਫੂਡ ਦੀ ਫੈਸਿਲਿਟੀ ਹੁੰਦੀ ਹੈ, ਉਹ ਸਾਡੀ ਆਲਮੋਸਟ ਸਾਡੀ ਆਪਣਾ ਵਧੀਆ ਰੈਸਟੋਰੈਂਟਸ ਦੇ ਵਿੱਚ ਜਾਂ ਜਿੱਥੇ ਅਸੀਂ ਰੁਕਦੇ ਹਾਂ, ਉੱਥੇ ਸਾਰੀ ਪ੍ਰੋਵਾਈਡ ਕੀਤੀ ਜਾਂਦੀ ਹੈ ਅਤੇ ਫੂਡ ਸਾਰਾ ਸਾਤਵਿਕ ਹੁੰਦਾ, ਵਿਦਆਊਟ ਅਨੀਅਨ ਗਾਰਲਿਕ ਹੁੰਦਾ ਅਤੇ ਵਧੀਆ ਰੈਸਟੋਰੈਂਟਸ ਦੇ ਵਿੱਚ ਸਾਰਾ ਵਧੀਆ ਜਿੱਥੇ ਸਿਟਿੰਗ ਅਰੇਂਜਮੈਂਟ ਹੁੰਦਾ ਹੈ, ਪ੍ਰੋਪਰ ਏ ਸੀ ਹੁੰਦੇ ਆ ਸਾਰੇ, ਵਧੀਆ ਵਾਸ਼ਰੂਮਸ, ਜਿੱਥੇ ਕਿਸੇ ਨੂੰ ਆਉਣ ਜਾਣ ਦੀ ਕਿਸੇ ਨੂੰ ਦਿੱਕਤ ਨਾ ਹੋਵੇ, ਕਿਉਂਕਿ ਲੇਡੀਜ਼ ਤੁਹਾਨੂੰ ਪਤਾ ਸਾਡੇ ਨਾਲ ਲੇਡੀਜ਼ ਸਵਾਰੀ ਫੈਮਿਲੀ ਜ਼ਿਆਦਾ ਹੁੰਦੀ ਹੈ ਅਤੇ ਉੱਠਣ ਬੈਠਣ ਦੀ ਜਾਂ ਸਾਰਾ ਉਹ ਚੀਜ਼ ਦਾ ਸਾਰਾ ਬਹੁਤ ਧਿਆਨ ਰੱਖਿਆ ਜਾਂਦਾ। ਅਤੇ ਬਾਕੀ ਬੱਸਿਸ ਤੁਹਾਨੂੰ ਪਤਾ ਹੀ ਹੈ ਟੂ ਬਾਈ ਟੂ ਰਹਿੰਦੀਆਂ ਔਰ ਵਧੀਆ ਹੋਟਲ ਰਹਿੰਦਾ, ਪਰ ਫੈਮਿਲੀ ਦੇ ਹਿਸਾਬ ਨਾਲ ਰੂਮ ਰਹਿੰਦਾ। ਔਰ ਜਿਹੜਾ ਹੁਣ ਜਿਹੜਾ ਹੁਣ ਅਸੀਂ ਵੀਹ ਜੂਨ ਨੂੰ ਜਾ ਰਹੇ ਹਾਂ, ਉਹਦੇ ਵਿੱਚ ਤੁਸੀਂ ਇਹ ਦੇਖੋ, ਸਟਾਰਟਿੰਗ ਸਾਡਾ ਹੁੰਦਾ ਦੋ ਜੰਟੀ ਬਾਲਾ ਜੀ ਮਹਾਰਾਜ ਚੋਂ ਅਸੀਂ ਯਾਤਰਾ ਸ਼ੁਰੂ ਕਰਦੇ, ਅ, ਜਿਹਦੇ ਬਾਰੇ ਸ਼ਾਇਦ ਤੁਹਾਨੂੰ ਮਤਲਬ ਉਹਦਾ ਇਤਿਹਾਸ ਮਤਲਬ ਇਹ ਹੈ ਕਿ ਉ- ਉੱਥੇ ਦੀ ਜਿਹੜੀ ਪਹਿਲੀ ਇੱਟ, ਜਿਹੜੀ ਆਪਣੇ ਰਾਮ ਲੱਲਾ ਜੀ ਦਾ ਮੰਦਿਰ ਬਣਿਆ, ਉੱਥੇ ਦੀ ਪਹਿਲੀ ਇੱਟ ਉੱਥੋਂ ਦੀ ਗਈ ਸੀ, ਜਿਹੜਾ ਆਪਣਾ ਦੋ ਜੰਟੀ ਬਾਲਾ ਜੀ ਮੰਦਿਰ ਹੈਗਾ, ਜਿਹੜਾ ਆਪਣਾ ਫਤਿਹਪੁਰ ਦੇ ਵਿੱਚ ਹੈਗਾ, ਸਾਲਾਸਰ ਸਾਲਾਸਰ ਧਾਮ ਤੋਂ ਥੋੜ੍ਹੀ ਦੇਰ ਪਹਿਲਾਂ।
ਹੂੰ। ਅੱਛਾ ਜੀ।
ਤੇ ਇੱਕ ਦਿਨ ਸਾਡਾ ਸਾਲਾਸਰ ਧਾਮ ਸਟੇ ਹੁੰਦਾ, ਉਹਦੇ ਰਾਮ ਜਾਨਕੀ ਮੰਦਿਰ ਸਾਰਾ ਅਸੀਂ, ਅੰਜਨੀ ਮਾਤਾ ਮੰਦਿਰ ਸਾਰਾ ਉੱਥੇ ਦਰਸ਼ਨ ਕਰਕੇ ਨੈਕਸਟ ਡੇ ਸਾਡਾ ਸਵੇਰੇ ਅਸੀਂ ਨਿਕਲਦੇ ਹਾਂ ਉੱਥੋਂ ਸਿੱਧਾ ਸਾਲਾਸਰ ਧਾਮ ਤੋਂ ਖੱਡਾ ਖਾਟੂ ਸ਼ਾਮ ਚਲੇ ਜਾਂਦੇ ਤੇ ਸ਼ਾਮ ਦੇ ਸਾਡੇ ਦਰਸ਼ਨ ਇੱਛਾਪੂਰਨ ਬਾਲਾ ਜੀ ਹੁੰਦੇ, ਉੱਥੋਂ ਦੀ ਅਸੀਂ ਫਿਰ ਵਾਪਸੀ ਚੱਲਦੇ, ਫਿਰ ਸਵੇਰੇ ਲੁਧਿਆਣਾ ਪਹੁੰਚਦੇ। ਤੇ
ਤੇ ਇਸ ਤੋਂ ਬਾਅਦ ਗੱਲ ਕਰੀਏ ਦੂਜੀ ਯਾਤਰਾ ਦੀ, ਜਿਹੜੀ ਕਿ ਵਰਿੰਦਾਵਨ ਧਾਮ ਬਰਸਾਨੇ ਜਾਊਗੀ, ਤੇ ਉਹ ਕਿਸ ਤਰੀਕੇ ਨਾਲ ਰਹਿਣ ਵਾਲੀ? ਕਿਉਂਕਿ ਅ, ਆਪਣੀ ਇੱਕ ਜਿਹੜੀ ਯਾਤਰਾ ਨਾ, ਉਹਦੀ ਖਾਸੀਅਤ ਇਹ ਹੈ ਵੀ ਜਦੋਂ ਆਪਾਂ ਲੈ ਕੇ ਜਾਂਦੇ ਹਾਂ, ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਆਪਾਂ ਜ਼ਰੂਰ ਕਰਾਉਂਦੇ ਹਾਂ, ਕਿਉਂਕਿ ਜਿਹੜੇ ਸ਼ਰਧਾਲੂ ਜਾਂਦੇ ਉਹਨਾਂ ਨੂੰ ਹੁੰਦਾ ਵੀ ਅਸੀਂ ਵਰਿੰਦਾਵਨ ਜਾ ਰਹੇ ਹਾਂ ਤੇ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਜ਼ਰੂਰ ਹੋਣ।
ਦੂਜੀ ਯਾਤਰਾ ਜਿਹੜੀ ਆਪਣੀ ਉਹ ਰਹਿਣ ਵਾਲੀ ਹੈ ਜੀ ਛੱਬੀ ਜੂਨ ਨੂੰ। ਛੱਬੀ ਜੂਨ ਨੂੰ ਆਪਾਂ ਥਰਸਡੇ ਨੂੰ ਜਾ ਕੇ ਉਹ ਮੰਡੇ ਦੀ ਸਵੇਰੇ ਵਾਪਸੀ ਹੁੰਦੀ ਹੈ ਛੇ ਵਜੇ ਦੀ। ਉਹ ਤਿੰਨ ਦਿਨਾਂ ਦੀ ਯਾਤਰਾ ਰਹਿੰਦੀ, ਜਿਹਦੇ ਵਿੱਚ ਦੋ ਦਿਨ ਦਾ ਸਟੇਅ ਰਹਿੰਦਾ ਵਾ ਆਪਣਾ। ਅਤੇ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਜਦੋਂ ਚੱਲਦੇ ਹੁੰਦੇ ਉਦੋਂ ਤਾਂ ਅਸੀਂ ਹਰ ਵਾਰੀ ਕਰਵਾ ਕੇ ਲੈ ਕੇ ਆਉਂਦੇ ਹਾਂ ਦਰਸ਼ਨ। ਉਹਨਾਂ ਦੇ ਦਰਸ਼ਨਾਂ ਲਈ ਅਸੀਂ ਖਾਸ ਅਰੇਂਜਮੈਂਟ ਕੀਤਾ ਹੁੰਦਾ, ਫੁੱਲ ਵਗੈਰਾ ਲਿਆ ਕੇ ਰੰਗੋਲੀ ਵਗੈਰਾ ਤਿਆਰ ਕਰਦੇ ਹਾਂ, ਢੋਲ ਬੁਲਾ ਕੇ ਮਤਲਬ ਮਜ਼ਾ ਆਉਂਦਾ, ਸਾਰੀ ਸੰਗਤ ਹੀ ਸੇਵਾ ਕਰਦੀ ਆ ਉਹਨਾਂ ਦੀ ਆਉਣ ਦੇ ਖੁਸ਼ੀ ਦੇ ਵਿੱਚ ਹੀ ਰੰਗੋਲੀ ਬਣਾਉਂਦੀ ਆ ਜਿਹੜੀ ਸੰਗਤ ਗਈ ਹੁੰਦੀ ਆ ਨਾਲ। ਤੇ ਉਹ ਲੋਕਾਂ ਦੇ ਵਿੱਚ ਆਪਣੇ ਆਪ ਹੀ ਉਤਸ਼ਾਹ ਇੰਨਾ ਹੁੰਦਾ, ਮਹਾਰਾਜ ਜੀ ਨੂੰ ਲੈ ਕੇ ਇੰਨਾ ਉਤਸ਼ਾਹ ਵਾ, ਤੇ ਉਹ ਤਾਂ ਬਸ ਬਾਕੀ ਉਹਨਾਂ ਦੀ ਮੌਜ ਹੈ ਜੀ, ਜਿੱਦਾਂ ਜਿੱਦਾਂ ਸਾਨੂੰ ਸੇਵਾ ਕਰਾਈ ਜਾ ਰਹੇ ਆ, ਅਸੀਂ ਕਰੀ ਜਾ ਰਹੇ ਹਾਂ ਜੀ।
ਬਿਲਕੁਲ, ਜਦੋਂ ਬੱਸਾਂ ਲੁਧਿਆਣਾ ਤੋਂ ਰਵਾਨਾ ਹੁੰਦੇ ਨੇ ਉਦੋਂ ਵੀ ਸਾਰੀ ਰਾਤ ਜਿਹੜਾ ਰਾਧਾ ਰਾਣੀ ਦਾ ਸੰਕੀਰਤਨ ਜਿਹੜਾ ਨਾਮ ਸੰਕੀਰਤਨ ਜਿਹੜਾ ਚੱਲਦਾ ਰਹਿੰਦਾ ਤੇ ਉਹ ਸਿਲਸਿਲਾ ਵਰਿੰਦਾਵਨ ਜਾ ਕੇ ਉੱਥੇ ਰੁਕਦਾ, ਫਿਰ ਜਦੋਂ ਉੱਥੇ ਦੀ ਯਾਤਰਾ ਸ਼ੁਰੂ ਹੋ ਜਾਂਦੀ ਹੈ।
ਉੱਥੇ ਜਾ ਕੇ ਰੁਕਦਾ ਨਹੀਂ ਉਹ ਸਿਲਸਿਲਾ, ਇੱਦਾਂ ਹੁੰਦਾ ਉੱਥੇ ਤਾਂ ਪਹਿਲਾਂ ਤਾਂ ਰਾਤ ਨੂੰ ਇੱਥੋਂ ਜਦੋਂ ਨਿਕਲਦੇ ਆ ਉਦੋਂ ਹੀ ਸਾਰੇ ਰਾਧਾ ਨਾਮ ਦੇ ਵਿੱਚ ਡੁੱਬੇ ਰਹਿੰਦੇ ਆ, ਨੱਚਦੇ ਟੱਪਦੇ ਜਾਂਦੇ ਆ ਸਾਰੀ ਸੰਗਤ। ਉੱਥੇ ਪਹੁੰਚ ਕੇ ਨਾਲ ਹੀ ਹਰੇਕ ਨੂੰ ਹੁੰਦਾ ਕਿ ਅਸੀਂ ਬਸ ਨਹਾ ਧੋ ਕੇ ਫਟਾਫਟ ਦਰਸ਼ਨਾਂ ਲਈ ਨਿਕਲੀਏ। ਤਾਂ ਉਹ ਤਿੰਨ ਦਿਨ ਕਿਵੇਂ ਬੀਤਦੇ ਆ ਸਾਨੂੰ ਵੀ ਨਹੀਂ ਪਤਾ। ਅਸੀਂ ਜਦੋਂ ਸ਼ੁਰੂ ਕੀਤਾ ਸਾਨੂੰ ਤਾਂ ਇਹ ਸੀ ਕਿ ਚਲੋ ਇੱਕ ਅੱਧੀ ਯਾਤਰਾ ਜਾ ਰਹੀ ਆ ਤੇ ਬਹੁਤ ਆ, ਤੇ ਪਰਮਾਤਮਾ ਦੀ ਕਿਰਪਾ ਨਾਲ ਅੱਜ ਡੇਢ ਸਾਲ ਦੋ ਸਾਲ ਹੋਣ ਲੱਗੇ ਆ ਤੇ ਬੜੇ ਵਧੀਆ ਟੂਰਸ ਰਹਿ ਰਹੇ ਆ, ਪੋਜ਼ੀਟਿਵ ਰਿਸਪੌਂਸ ਆ ਰਿਹਾ ਪਬਲਿਕ ਤੋਂ। ਤਾਂ ਇਹਦੇ ਕਰਕੇ ਅਸੀਂ ਇਹ ਯਾਤਰਾ ਹੀ ਕੰਟੀਨਿਊ ਰੱਖੀ ਹੋਈ ਹੈ ਕਿ ਵਰਿੰਦਾਵਨ ਔਰ ਸਾਲਾਸਰ ਖਾਟੂ ਸ਼ਾਮ ਜੀ, ਇਹ ਹਰ ਮੰਥ ਹੀ ਯਾਤਰਾ ਕੰਟੀਨਿਊ ਰਹਿੰਦੀ ਹੈ ਜੀ ਸਾਡੀ।
ਤੇ ਸਰ ਉੱਥੇ ਦੀ ਵਿਵਸਥਾ ਕਿਸ ਤਰੀਕੇ ਦੀ ਰਹਿਣ ਵਾਲੀ ਹੈ ਵਰਿੰਦਾਵਨ ਦੇ ਵਿੱਚ, ਕਿਉਂਕਿ ਹੁਣ ਛੁੱਟੀਆਂ ਚੱਲਦੀਆਂ, ਲੋਕਾਂ ਨੂੰ ਕਾਫੀ ਜ਼ਿਆਦਾ ਟੈਨਸ਼ਨ ਹੁੰਦੀ ਕਿ ਸਾਨੂੰ ਰੂਮਸ ਨਹੀਂ ਮਿਲਣਗੇ ਉੱਥੇ ਜਾ ਕੇ, ਤੁਹਾਡੇ ਵੱਲੋਂ ਕਿਸ ਤਰੀਕੇ ਦੀ ਇਸ ਵਾਰੀ ਵਿਵਸਥਾ ਉੱਥੇ ਰਹਿਣ ਵਾਲੀ ਹੈ?
ਭਈਆ, ਫੈਸਿਲਿਟੀਜ਼ ਦੇ ਹਿਸਾਬ ਨਾਲ ਤਾਂ ਅਸੀਂ ਤੁਸੀਂ ਦੇਖੋ ਵੀ ਸਾਡੇ ਤਿੰਨ ਚਾਰ ਮਹੀਨੇ ਦੀ ਸਾਡੀ ਪਹਿਲਾਂ ਦੀ ਐਡਵਾਂਸ ਬੁਕਿੰਗ ਰਹਿੰਦੀ ਉੱਥੇ ਰੂਮ ਸੀ, ਤਾਂ ਕਿ ਜਾ ਕੇ ਕਿਸੇ ਨੂੰ ਕੋਈ ਰੂਮਸ ਵਾਸਤੇ ਦਿੱਕਤ ਨਾ ਆਵੇ। ਔਰ ਜਿੱਦਾਂ ਹੁਣ ਇਹ ਆਪਣਾ ਹੈਗਾ ਆਪਣਾ ਛੁੱਟੀਆਂ ਚੱਲ ਰਹੀਆਂ, ਔਰ ਸਭ ਤੋਂ ਵੱਡੀ ਗੱਲ ਫੂਲ ਬੰਗਲੇ ਵੀ ਚੱਲ ਰਹੇ, ਬਿਹਾਰੀ ਜੀ ਅੱਜ ਕੱਲ੍ਹ ਬਾਹਰ ਹੈ, ਦਰਸ਼ਨ ਵਧੀਆ ਹੋ ਰਹੇ ਆ ਸਾਰੇ।
ਬਿਲਕੁਲ।
ਔਰ ਰਾਧਾ ਵੱਲਭ ਜੀ ਦੇ ਵਿੱਚ ਜਿੱਦਾਂ ਮਤਲਬ ਉੱਥੇ ਗਰਮੀਆਂ ਕਰਕੇ ਉੱਥੇ ਫੁਹਾਰਾ ਵੀ ਚੱਲਦਾ ਹੁੰਦਾ, ਫੁਹਾਰਾ ਚੱਲ ਰਿਹਾ, ਨਾਲ ਉਹਦੇ ਰਾਧਾ ਵੱਲਭ ਸ਼੍ਰੀ ਹਰੀਵੰਸ਼ ਦੇ ਨਾਮ ਤੇ ਮਤਲਬ ਉਹਦਾ ਉੱਥੇ ਆਪਣਾ ਸਾਰਾ ਸੰਕੀਰਤਨ ਚੱਲ ਰਿਹਾ ਹੁੰਦਾ, ਉਹਦੇ ਵਿੱਚ ਸਾਰੇ ਫੁਹਾਰੇ ਦੇ ਥੱਲੇ ਨੱਚਦੇ ਆ, ਉਹ ਵੀ ਬਹੁਤ ਵਧੀਆ ਹੁੰਦਾ। ਫਿਰ ਉਸ ਤੋਂ ਬਾਅਦ ਅੱਜ ਕੱਲ੍ਹ ਪਰਿਕਰਮਾ ਵੀ ਚੱਲ ਰਹੀ ਹੈ, ਸ਼ਾਮ ਦੀ ਪਰਿਕਰਮਾ ਹੁੰਦੀ ਹੈ। ਤੇ ਔਰ ਜਿਹੜਾ ਬਾਕੀ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਤਾਂ ਹੈ ਹੀ ਹੈ ਤੁਹਾਨੂੰ। ਔਰ ਸ਼ਾਮ ਦੇ ਟਾਈਮ ਤੇ ਉੱਥੇ ਜਿਹੜਾ ਆਪਣਾ ਯਮੁਨਾ ਜੀ ਦੇ ਵਿੱਚ ਆਪਾਂ ਬੋਟਿੰਗ ਵੀ ਕਰਦੇ ਆ, ਉਹ ਵੀ ਬਹੁਤ ਵਧੀਆ ਹੁੰਦਾ, ਬੱਚਿਆਂ ਨੂੰ ਉਹ ਵੀ ਬੜਾ ਵਧੀਆ ਇੰਜੋਏ ਹੁੰਦਾ ਸਾਰਾ। ਤੇ ਦਰਸ਼ਨ ਦੇ ਦਰਸ਼ਨ ਹੁੰਦੇ ਆ, ਬੱਚੇ ਆਪਣਾ ਇੰਜੋਏ ਵੀ ਕਰਦੇ ਆ, ਪਾਣੀ ਨਾਲ ਖੇਲਦੇ ਵੀ ਆ, ਉੱਥੇ ਸਾਰਾ ਬਹੁਤ ਵਧੀਆ ਅਰੇਂਜਮੈਂਟ ਹੁੰਦਾ। ਤੇ ਉਹਦੇ ਵਿੱਚ ਪਹਿਲੇ ਦਿਨ ਆਪਣਾ ਸਾਰਾ ਲੋਕਲ ਹੁੰਦਾ, ਜਿੱਦਾਂ ਹੁਣ ਅਸੀਂ ਛੱਬੀ ਨੂੰ ਸਮਝ ਲਓ ਇੱਥੋਂ ਜਾਣਾ ਤੇ ਸਤਾਈ ਤਰੀਕ ਦਾ ਸਾਡਾ ਵਰਿੰਦਾਵਨ ਲੋਕਲ ਰਹੇਗਾ। ਅਠਾਈ ਤਰੀਕ ਅਸੀਂ ਬਾਈ ਬੱਸ ਹੀ ਜਾਂਦੇ ਹਾਂ ਜੀ, ਉਹਦੇ ਦੇ ਵਿੱਚ ਜਿਹਦੇ ਵਿੱਚ ਆਪਣਾ ਮਥੁਰਾ ਦੇ ਵਿੱਚ ਗੋਕੁਲ, ਰਮਨ ਰੇਤੀ, ਚਿੰਤਾਨ ਮਹਾਦੇਵ, ਰਾਧਾ ਰਾਣੀ ਦਾ ਜਨਮ ਸਥਾਨ ਰਾਵਲ, ਉੱਥੇ ਸਾਰੇ ਪਾਸੇ ਹੋ ਕੇ ਆਉਂਦੇ ਹਾਂ। ਥਰਡ ਡੇ ਅਸੀਂ ਹੋਟਲ ਜਿੱਦਾਂ ਚੈੱਕ ਆਊਟ ਕਰਦੇ ਹਾਂ ਸੁਬਹ, ਉੱਥੋਂ ਦੀ ਫਿਰ ਆਪਣਾ ਗੋਵਰਧਨ ਚੱਲੇ ਜਾਂਦੇ, ਗੋਵਰਧਨ ਤੋਂ ਬਾਅਦ ਫਿਰ ਬਰਸਾਨਾ, ਬਰਸਾਨਾ ਤੋਂ ਨੰਦਗਾਂਵ ਹੁੰਦੇ ਹੋਏ ਫਿਰ ਸਾਡੀ ਵਾਪਸੀ ਹੁੰਦੀ ਲੁਧਿਆਣਾ ਨੂੰ।
ਸਾਰੀ ਜਾਣਕਾਰੀ ਜਿਹੜੀ ਕਿ ਯਾਤਰਾ ਦੀ ਲੈ ਲਈ ਵੀ ਕਿਸ ਤਰੀਕੇ ਨਾਲ ਪਹਿਲਾਂ ਜਿਹੜੀ ਕੀ ਹੈ ਵੀਹ ਜੂਨ ਨੂੰ ਜਿਹੜੀ ਯਾਤਰਾ ਜਾਣ ਵਾਲੀ ਹੈ ਸ਼੍ਰੀ ਸਾਲਾਸਰ ਬਾਲਾ ਜੀ, ਉਸ ਤੋਂ ਬਾਅਦ ਛੱਬੀ ਨੂੰ ਜਿਹੜੀ ਕਿ ਵਰਿੰਦਾਵਨ ਜਾਣੀ ਹੈ। ਸੀਟਸ ਕਾਫੀ ਲਿਮਟਿਡ ਨੇ ਤੇ ਜਲਦ ਤੋਂ ਜਲਦ ਜਿਹੜੀ ਕਿ ਆਪਣੀ ਬੁਕਿੰਗ ਕਰਾਓ ਤੇ ਯਾਤਰਾ ਉੱਤੇ ਜਾਓ, ਤਾਂ ਜਰੂਰ ਤੁਸੀਂ ਇਸ ਦਾ ਲੁਤਫ ਉਠਾਓ ਤੇ ਜਰੂਰ ਜਿਹੜੀ ਯਾਤਰਾ ਕਰਕੇ ਆਓ। ਤੇ ਇਦਾਂ ਦੀ ਹੋਰ ਅਪਡੇਟਸ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Sewa Singh ਨਾਲ ਮੈਂ ਅੰਬਰਵੀਰ, thank you.